ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਛੋਟੀ ਜਿਹੀ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਹੈਗਾ ਜੀ ਸੈਚਰਡੇ, ਬੱਚੇ ਗਏ ਹੋਏ ਆ ਸਕੂਲ।
ਸਾਡੇ ਅਸੀਂ ਕਰ ਰਹੇ ਹਾਂ ਜੀ ਆਪਣੇ ਬੱਚਿਆਂ ਦੀ ਵੇਟ। ਸਾਡੇ ਬੱਚੇ ਆਉਣ ਵਾਲੇ ਜੀ ਸਕੂਲੋਂ। ਸਕੂਲੋਂ ਆਉਂਦਿਆਂ ਸਾਰ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗ ਜੂਗੀ, ਉਹ ਕਹਿਣਗੇ ਸਾਨੂੰ ਭੁੱਖ ਲੱਗੀ ਹੈ। ਬਟ ਅੱਜ ਹੈਗਾ ਜੀ ਸੈਟਰਡੇ ਤੇ ਉਹਨਾਂ ਨੇ ਕਹਿਣਾ ਅਸੀਂ ਰੋਟੀ ਨਹੀਂ ਖਾਣੀ। ਉਹਨਾਂ ਨੇ ਸਾਨੂੰ ਫਰਮਾਇਸ਼ਾਂ ਕਰਨੀਆਂ ਵੀ ਸਾਨੂੰ ਕੁਛ ਸਪੈਸ਼ਲ ਬਣਾ ਕੇ ਦਿਓ। ਇਸ ਤੋਂ ਪਹਿਲਾਂ ਅਸੀਂ ਉਹਨਾਂ ਵਾਸਤੇ ਸਪੈਸ਼ਲ ਬਣਾਉਣ ਵਾਸਤੇ ਪਹਿਲਾਂ ਹੀ ਪਲਾਨ ਕਰ ਲਿਆ ਤੇ ਅਸੀਂ ਬਣਾਉਣ ਜਾ ਰਹੇ ਹਾਂ ਜੀ pancake. ਸਾਡੇ ਬੱਚਿਆਂ ਨੂੰ ਤਾਂ ਬਹੁਤ ਪਸੰਦ ਹੈ, ਉਹ ਤਾਂ ਬਹੁਤ ਖੁਸ਼ ਹੋ ਜਾਣਗੇ, ਐਕਸਾਈਟਡ ਹੋ ਜਾਂਦੇ ਪੂਰੇ pancake ਦੇਖ ਕੇ।
ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਆਪਾਂ ਓਨਾ ਚਿਰ ਕਰਦੇ ਹਾਂ ਬੱਚਿਆਂ ਦਾ ਇੰਤਜ਼ਾਰ।
A few moments later.
ਤੇ ਸਾਡੇ ਬੱਚੇ ਆ ਗਏ ਜੀ ਸਕੂਲ ਤੋਂ। ਬੱਚੋ, ਕਿਵੇਂ ਰਿਹਾ ਸਕੂਲ?
ਵਧੀਆ। ਵਧੀਆ।
ਕੀਤੀ ਮੌਜ ਮਸਤੀ?
ਹਾਂਜੀ।
ਕੀ ਖਾ ਕੇ ਆਏ ਅੱਜ ਸਕੂਲੇ ਤੁਸੀਂ ਬੱਚਿਓ?
ਮਨਚੂਰੀਅਨ।
ਵਾਓ।
ਮਨਚੂਰੀਅਨ ਮਿਲੇ ਸੀਗੇ? ਕਿਵੇਂ, ਸਵਾਦ ਸੀ? ਅੱਛਾ, ਕਿੰਨੀਆਂ ਪਲੇਟਾਂ ਖਾ ਕੇ ਆਏ ਹੋ? ਦੋ ਪਲੇਟਾਂ। ਤੂੰ ਤਿੰਨ? ਝੂਠ ਬੋਲਦਾ ਯਾਰ ਤੂੰ,
बढ़िया था गुरु।
ਇੱਕ ਵੀ ਨਹੀਂ ਖਾਧੀ ਹੋਣੀ ਤੂੰ।
ਹਾਂ।
ਹੈਂ ਬੱਚੇ, ਹੁਣ ਤੁਹਾਨੂੰ ਭੁੱਖ ਲੱਗੀ ਹੋਈ ਹੈ?
ਬਹੁਤ ਜ਼ਿਆਦੀ।
ਕੀ ਖਾਣਾ ਤੁਸੀਂ?
ਕੁਛ ਵਧੀਆ ਹੈ।
अरे कहना क्या चाहते हो?
ਸੈਟਰਡੇ ਸਾਡੇ ਬੱਚੇ ਰੋਟੀ ਖਾਣਾ ਘੱਟ ਪਸੰਦ ਕਰਦੇ ਆ, ਘਰੇ ਆ ਕੇ ਸਪੈਸ਼ਲ ਮੀਨਸ pan cakes ਬਣਾ ਕੇ ਦੇਵਾਂਗੇ। ਹੁਣ ਅਸੀਂ ਕਰਨ ਲੱਗੇ ਹਾਂ ਜੀ pancake ਬਣਾਉਣ ਦੀ ਤਿਆਰੀ। ਅਸੀਂ ਸਮਾਨ ਸਾਰਾ ਇਕੱਠਾ ਕਰ ਲਿਆ ਤੇ ਫਿਰ ਹੁਣ ਅਸੀਂ ਬਣਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ pancake ਕਿਵੇਂ ਬਣਾਏ ਜਾਂਦੇ ਆ। ਬਹੁਤ ਜਲਦੀ ਬਣ ਜਾਂਦੇ ਆ pancakes. ਬਾਹਰਲੇ pancakes ਹੁੰਦੇ ਆ, ਉਹ ਮੈਦੇ ਦੇ ਬਣੇ ਹੁੰਦੇ ਆ ਨਾ, ਤੇ ਆਪਾਂ ਬਣਾਵਾਂਗੇ ਸਿੰਪਲ ਆਟੇ ਦੇ।
बात तो सही है।
ਰੈਡੀ।
ਸਮਾਨ ਅਸੀਂ ਰੈਡੀ ਕਰ ਲਿਆ ਜੀ। ਤੇ ਹਾਂਜੀ, ਮੈਂ ਬੇਕਿੰਗ ਪਾਊਡਰ ਲੈ ਲਿਆ, ਦੁੱਧ ਲੈ ਲਿਆ, ਖੰਡ ਲੈ ਲਈ ਹੈ, ਦੋ ਆਂਡੇ ਲਏ ਹੈ ਜੀ, ਆਟਾ ਲਿਆ।
ਕੀ ਕੁਛ ਅਮਰਤ ਇੱਥੇ?
ਅਸੀਂ ਸਮਾਨ ਰੈਡੀ ਕਰ ਲਿਆ। ਹੁਣ ਪਹਿਲਾਂ ਆਪਾਂ ਦੁੱਧ ਪਾਵਾਂਗੇ ਬਾਉਲ ਦੇ ਵਿੱਚ, ਦੁੱਧ ਦੇ ਵਿੱਚ ਖੰਡ ਪਾਵਾਂਗੇ।
ਤੇ ਇਹ ਇਹਦੇ ਸਮਾਨ ਨਾਲ ਕਿੰਨੇ pancake ਬਣ ਜਾਣਗੇ?
ਇਹਦੇ ਨਾਲ ਤਕਰੀਬਨ ਚਾਰ pancake ਬਣ ਜਾਂਦੇ ਆ ਤੇ ਉਹ ਸਾਈਜ਼ ਤੇ ਡਿਪੈਂਡ ਹੈ, ਜੇ ਆਪਾਂ ਥੋੜ੍ਹੇ ਜਿਹੇ ਵੱਡੇ ਬਣਾ ਲਾਂਗੇ ਘੱਟ ਬਣ ਜਾਣਗੇ, ਤੇ ਜੇ ਥੋੜ੍ਹੇ ਛੋਟੇ ਬਣਾ ਲਾਂਗੇ ਪੰਜ ਵੀ ਬਣ ਸਕਦੇ ਆ। ਹੁਣ ਆਪਾਂ ਦੇਖਦੇ ਹਾਂ ਵੀ ਅੱਜ ਕਿੰਨੇ ਬਣਦੇ ਆ।
अच्छा।
ਠੀਕ ਹੈ।
ਹੁਣ ਪਹਿਲਾਂ ਆਪਾਂ ਦੁੱਧ ਦੇ ਵਿੱਚ ਖੰਡ ਨੂੰ ਪੂਰੀ ਤਰ੍ਹਾਂ ਘੋਲ ਲਵਾਂਗੇ।
ਤੇ ਹਰਮਨ ਵੀ ਆ ਗਿਆ ਨਾਲ ਹੈਲਪ ਕਰਨ ਵਾਸਤੇ, ਤੇ ਕਹਿੰਦਾ ਮੈਂ ਵੀ ਤੁਹਾਡੀ ਹੈਲਪ ਕਰਦਾ pancake ਬਣਾਉਣ 'ਚ। ਇਹ ਤੂੰ ਡੋਲ ਨਾ ਦੇਈਂ ਕੁਛ ਯਾਰ, ਹੈਂ ਕੰਮ ਬਣਾਉਂਦਾ ਬਣਾਉਂਦਾ ਕਿਤੇ ਕੰਮ ਵਿਗਾੜ ਨਾ ਦੇਈਂ।
ਹੁਣ ਇੱਕ ਬਾਉਲ ਦੇ ਵਿੱਚ ਆਂਡੇ ਲੈ ਲਏ ਆਪਾਂ ਦੋ, ਉਹਨਾਂ ਨੂੰ ਫੈਂਟਾਂਗੇ। ਹੁਣ ਆਪਾਂ ਆਂਡੇ ਜਿਹੜੇ ਮੈਸ਼ ਕੀਤੇ ਸੀਗੇ, ਫੈਂਟੇ ਸੀ, ਉਹ ਆਪਾਂ ਪਾਤੇ ਜੀ ਦੁੱਧ ਦੇ ਵਿੱਚ। ਹੁਣ ਇਹ ਚੰਗੀ ਤਰ੍ਹਾਂ ਘੁਲ ਗਿਆ ਦੇਖੋ। ਹੁਣ ਇਹਦੇ ਵਿੱਚ ਆਪਾਂ ਆਟਾ ਪਾਵਾਂਗੇ, ਥੋੜਾ ਜਿਹਾ ਘਿਓ ਪਾਵਾਂਗੇ, ਚੁਟਕੀ ਭਰ ਨਮਕ।
ਆਟਾ ਕਿੰਨਾ ਕੁ ਪਾਉਣਾ ਹੈ?
ਆਟਾ ਨਾ ਮੈਂ ਅੰਦਾਜ਼ੇ ਨਾਲ ਹੀ ਪਾਉਂਗੀ, ਕਿਉਂਕਿ ਆਪਣਾ ਬਾਹਲਾ ਥਿੱਕ ਵੀ ਨਹੀਂ ਹੋਣਾ ਚਾਹੀਦਾ ਤੇ ਬਾਹਲਾ ਪਤਲਾ ਜਿਹਾ ਵੀ ਨਹੀਂ ਹੋਣਾ ਚਾਹੀਦਾ।
पहले क्या बोला? चल।
ਅੱਛਾ, ਇਹ ਦੇਸੀ ਘਿਓ?
ਹਾਂਜੀ, ਦੇਸੀ ਘਿਓ ਇਹ ਆਪਾਂ ਦੋ ਚਮਚ ਪਾ ਲਾਂਗੇ ਜੀ ਦੇਸੀ ਘਿਓ। ਚੁਟਕੀ ਕੁ ਨਮਕ ਪਾਵਾਂਗੇ।
एक चुटकी सिंदूर की कीमत तुम क्या जानो रमेश बाबू।
ਜਿਹੜਾ ਇਹਨਾਂ ਨੂੰ ਫਲਫੀ ਜਿਹਾ ਬਣਾਊਗਾ ਉਹ ਬੇਕਿੰਗ ਪਾਊਡਰ ਹੈ ਜੀ, ਬੇਕਿੰਗ ਪਾਊਡਰ ਪਾਵਾਂਗੇ ਆਪਾਂ।
ਹਰਮਨ ਦੁਬਾਰੇ ਫੇਰ ਆ ਗਿਆ ਰਸੋਈ 'ਚ ਦੇਖਣ ਵਾਸਤੇ ਵੀ ਬਣੇ ਆ ਕਿ ਨਹੀਂ ਹਜੇ। ਉਹ ਲੱਗਣਗੇ ਹਜੇ ਪੰਜ ਸੱਤ ਮਿੰਟ, ਤੁਸੀਂ ਰੈਸਟ ਕਰੋ ਜਾ ਕੇ, ਠੀਕ ਹੈ?
कौन है ये लोग?
ਜਦੋਂ ਰੈਡੀ ਹੋ ਗਏ ਤੁਹਾਨੂੰ ਆਵਾਜ਼ ਮਾਰ ਦਾਂਗੇ। ਇਹ ਬੇਕਿੰਗ ਪਾਊਡਰ ਹੈ ਇਹ।
ਬੇਕਿੰਗ ਪਾਊਡਰ
ਇਹਨੂੰ ਭੁੱਖ ਜ਼ਿਆਦਾ ਲੱਗੀ ਹੋਈ ਹੈ ਤਾਂ ਹੀ ਵਾਰ-ਵਾਰ ਗੇੜੇ ਕੱਢੀ ਜਾਂਦਾ ਇਹ। ਤੇ ਓਨਾ ਚਿਰ ਆਪਾਂ ਦੇਖਦੇ ਹਾਂ ਬੱਚੇ ਕੀ ਕਰਦੇ ਪਏ ਅੰਦਰ। ਲਓ ਜੀ, ਟੀਵੀ ਚਲਾਇਆ ਹੋਇਆ ਤੇ ਬੈਠੇ ਆਰਾਮ ਨਾਲ। ਕੀ ਦੇਖ ਰਹੇ ਹੋ ਬੱਚੇ?
Unicorn Academy.
ਕੀ ਦੇਖ ਰਹੇ ਹੋ?
Unicorn Academy.
Unicorn academy, ਠੀਕ ਹੈ। ਹਾਂਜੀ, ਕਿੰਨਾ ਕੁ ਰੈਡੀ ਹੋ ਗਿਆ?
ਹਾਂਜੀ, ਹੋ ਗਿਆ ਜੀ। ਦੇਖ ਲਓ ਤੁਸੀਂ ਜਿਹੜਾ ਆਪਾਂ ਸਮਾਨ ਰੈਡੀ ਕੀਤਾ, ਇੰਨਾ ਕੁ ਥਿੱਕ ਹੋਣਾ ਚਾਹੀਦਾ ਜੀ ਇਹ ਐਦਾਂ।
ਬਸ ਇਹਨਾਂ ਦੇ ਆਪਣੇ pan cake ਬਣ ਜਾਣਗੇ। ਇਹ ਰੱਖਣਾ ਵੀ ਹੁੰਦਾ ਕੋਈ ਪੰਜ ਦਸ ਮਿੰਟ?
ਨਹੀਂ, ਇਹਨਾਂ ਦੀ ਵੈਸੇ ਲੋੜ ਨਹੀਂ ਹੁੰਦੀ, ਉਹ ਆਪਣੀ ਇੱਛਾ ਹੁੰਦੀ ਹੈ। ਜੇ ਤੁਸੀਂ ਰੱਖਣਾ ਪੰਜ ਮਿੰਟ ਰੱਖ ਵੀ ਸਕਦੇ ਹੋ।
ਹਾਂ, pan cake ਖਾਧੇ ਤਾਂ ਮੈਂ ਵੀ ਆ ਪਹਿਲਾਂ ਕਈ ਵਾਰੀ, ਪਰ ਬਣਦੇ ਨਹੀਂ ਦੇਖੇ ਵੀ ਬਣਦੇ ਕਿਵੇਂ ਆ।
ਚਲੋ ਆਪਾਂ ਪੰਜ ਮਿੰਟ ਇਹਨੂੰ ਰੱਖ ਲੈਂਦੇ ਹਾਂ।
A few moments later.
ਤੇ ਲਗਭਗ ਪੰਜ ਮਿੰਟ ਹੋ ਗਏ ਉਹ ਸਮਾਨ ਜਿਹਾ ਰੈਡੀ ਕੀਤੇ ਨੂੰ, ਤੇ ਵੇਖਦੇ ਅੰਮ੍ਰਿਤ ਕੀ ਕਰ ਰਹੀ ਹੈ। ਹਾਂਜੀ, ਰੈਡੀ ਹੈ ਸਮਾਨ?
ਹਾਂਜੀ, ਮੈਂ ਹੁਣ ਆਪਣੇ ਹਥਿਆਰ ਹਥਿਊਰ ਕੱਢ ਲਏ ਆ। ਪਹਿਲਾਂ ਆਪਾਂ ਪੈਨ ਨੂੰ ਰੱਖਦੇ ਹਾਂ ਜੀ ਗੈਸ ਦੇ ਉੱਤੇ। ਆਪਾਂ pancakes ਬਣਾਵਾਂਗੇ।
ਨਹੀਂ, ਅੱਛਾ, pan cake ਨੂੰ ਤਾਂ ਕਹਿੰਦੇ ਪੈਨ ਤੇ ਬਣਦੇ ਆ ਇਹ।
ਹਾਂਜੀ, ਬਿਲਕੁਲ ਸਹੀ ਕਿਹਾ ਤੁਸੀਂ, ਪੈਨ ਦੇ ਉੱਤੇ ਬਣਦੇ ਤਾਂ ਇਹਨੂੰ ਕਹਿੰਦੇ pancake.
ਅੱਛਾ ਅੱਛਾ, ਹੁੰਦਾ ਵੈਸੇ ਇਹ ਕੇਕ ਹੈ।
ਹਾਂਜੀ, ਹੁੰਦਾ ਇਹ ਕੇਕ ਹੈ, ਕਿਉਂਕਿ ਕੇਕ ਅਵਨ ਵਗੈਰਾ 'ਚ ਵੀ ਬਣਦੇ ਹੈ, ਇਹ ਪੈਨ ਤੇ ਬਣਦਾ ਹੈ, ਇਸ ਲਈ ਇਹਨੂੰ pancake ਕਹਿੰਦੇ ਆ।
ਠੀਕ ਹੈ,
ਤਵਾ ਹੋ ਗਿਆ ਜੀ ਗਰਮ। ਹੁਣ ਇਹਦੇ ਤੇ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਤੇ ਇਹਨੂੰ ਆਪਾਂ ਬ੍ਰਸ਼ ਨਾਲ ਸਪਰੈਡ ਕਰਾਂਗੇ।
ਠੀਕ ਹੈ।
ਜਿਹੜੇ pancakes ਹੈ ਇਹ ਬਿਲਕੁਲ ਘੱਟ ਗੈਸ ਤੇ ਬਣਦੇ ਆ, ਤੇ ਆਪਾਂ ਗੈਸ ਕਰ ਦਾਂਗੇ ਜੀ ਬਿਲਕੁਲ ਘੱਟ।
ਤੂੰ ਵੀ ਸਿੱਖ ਗਿਆ, ਤੂੰ ਵੀ ਬਣਾਏਗਾ?
ਹੁਣ ਆਪਾਂ ਪਾਵਾਂਗੇ ਜਿਹੜਾ ਮਟੀਰੀਅਲ ਬਣਾਇਆ ਉਹਨੂੰ ਪੈਨ ਦੇ ਉੱਪਰ।
ਹੁਣ ਇਹ pancake ਦੇ ਵਿੱਚ ਇਹਦੇ 'ਚ ਨਾ ਬਬਲਸ ਆਉਣ ਲੱਗ ਜਾਣਗੇ। ਜਦੋਂ ਜੀ ਬਬਲਸ ਆਉਣ ਲੱਗ ਗਏ ਇਹਦੇ pancake ਦੇ ਵਿੱਚ, ਇਹਦਾ ਮਤਲਬ ਆਪਾਂ ਜਿਹੜਾ ਪੇਸਟ ਇਹਦਾ ਮਟੀਰੀਅਲ ਬਣਾਇਆ ਉਹ ਸਹੀ ਬਣ ਗਿਆ।
ये तो लेटेस्ट न्यूज़ है।
ਆਹ ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਛੋਟੇ ਛੋਟੇ ਬਬਲਸ ਆਉਣ ਲੱਗ ਗਏ। ਜਿਵੇਂ ਥੋੜ੍ਹਾ ਥੋੜ੍ਹਾ ਬਣਨ ਲੱਗ ਜੂ, ਇਹਦੇ ਵਿੱਚ ਬਬਲਸ ਆਉਣ ਲੱਗ ਜਾਣਗੇ, ਤਾਂ ਇਹ ਆਪਣਾ pancakes ਬਿਲਕੁਲ ਸਹੀ ਬਣ ਰਿਹਾ ਇਹਦਾ ਮਤਲਬ।
ਕਿਵੇਂ?
ਪਰ ਸਬਰ ਨਹੀਂ ਹੋ ਰਿਹਾ ਖਾਣ ਦਾ।
ਅੱਛਾ, ਸਬਰ ਨਹੀਂ ਹੋ ਰਿਹਾ ਤੇਥੋਂ? ਐਵੇਂ ਐਵੇਂ ਦੇ ਰਹੀ ਤੈਨੂੰ ਕੱਚਾ ਜਿਹਾ, ਖਾ ਲੇਗਾ?
ਸਾਡੇ ਬੱਚੇ pancake ਨੂੰ ਨਾ ਉਹ ਕਾਰਟੂਨ ਦੇ ਵਿੱਚ ਦੇਖਦੇ ਹੁੰਦੇ ਆ, ਜਿਹੜੇ ਕਿਹੜੇ ਹੁੰਦੇ ਆ ਪੈਪਾ ਪਿਗ ਕਾਰਟੂਨ। ਪੈਪਾ ਪਿਗ ਬਹੁਤ ਜ਼ਿਆਦਾ pancakes ਖਾਂਦੇ ਆ।
ਹੂੰ, ਅੱਛਾ।
ਇਹ ਦੇਖ ਕੇ ਉਹਨਾਂ ਨੂੰ ਜਿੱਦ ਕਰਦੇ ਹੁੰਦੇ ਸੀ, ਮੰਮਾ ਸਾਨੂੰ ਵੀ pancake ਬਣਾ ਕੇ ਦਿਓ। ਜਦੋਂ
ਤੇ ਸਾਡੀ ਇਹ ਚਿਮਨੀ ਦੀ ਇੱਕ ਲਾਈਟ ਖਰਾਬ ਹੋ ਰਹੀ ਹੈ ਤੇ ਝਮੱਕੇ ਜੇ ਮਾਰੀ ਜਾਂਦੀ ਹੈ ਇਹ।
तो क्या नाचूं मैं?
ਅੱਛਾ, ਬਸ ਜਿਵੇਂ ਰੋਟੀ ਹੁੰਦੀ ਉਸ ਤਰ੍ਹਾਂ ਰੈਡੀ ਹੋ ਗਿਆ ਇਹ।
ਹਾਂਜੀ, ਇਹਨੂੰ ਬਣਾਉਣਾ ਨਾ ਹਲਕੀ ਅੱਗ ਤੇ ਹੀ ਹੁੰਦਾ ਹੈ, ਘੱਟ ਗੈਸ ਤੇ ਬਣਾਉਣਾ ਹੁੰਦਾ, ਨਹੀਂ ਤੇ ਇਹ ਸੜ ਜਾਂਦਾ, ਫਿਰ ਫਿਰ ਸੜੇ ਦੀ ਸਮੈਲ ਆਊਗੀ।
ਸੜੀ ਹੋਈ ਤਾਂ ਹਰੇਕ ਚੀਜ਼ ਹੀ ਖਰਾਬ ਹੁੰਦੀ ਹੈ, ਜਿਵੇਂ ਸੜੇ ਬੰਦੇ ਵੀ ਹੁੰਦੇ ਆ ਕਈ ਹੈ,
सही पकड़े हैं।
ਸੜੀਆਂ ਸਬਜ਼ੀਆਂ, ਸੜੇ ਹੋਏ ਫਲ ਫਰੂਟ,
ਹਾਂਜੀ
ਸੜੀ, ਹਾਂ ਸੜੇ ਹੋਏ ਅੰਡੇ।
ਸੜੇ ਹੋਏ ਸੜੇ ਹੋਏ ਆਂਡੇ।
ਹਾਂਜੀ, ਕਿੰਨੇ pan cake ਰੈਡੀ ਹੋ ਗਏ?
ਹਾਂਜੀ, ਚਾਰ ਤਾਂ ਰੈਡੀ ਹੋ ਗਏ ਆ ਜੀ pancakes ਬਣ ਕੇ, ਇੱਕ ਲਾਸਟ ਰਹਿ ਗਿਆ ਜੀ।
ਅੱਛਾ, ਲਾਸਟ ਰਹਿ ਗਿਆ
ਇਹ ਆਪਣੇ ਜਿੰਨਾ ਆਪਾਂ ਸਮਾਨ ਲਿਆ ਸੀ ਉਹਦੇ ਵਿੱਚੋਂ ਪੰਜ ਆਪਣੇ pancakes ਬਣ ਗਏ ਆ ਜੀ।
ਤੇ ਚਾਰ ਜਣੇ ਖਾਣ ਵਾਲੇ, ਇੱਕ ਵੱਧ ਹੈ। ਚਲੋ ਮੈਨੂੰ ਇੱਕ ਵੱਧ ਮਿਲ ਜੂਗਾ, ਠੀਕ ਹੈ।
ਜ਼ਰੂਰ ਤੁਹਾਨੂੰ ਵੱਧ ਮਿਲੂਗਾ ਜੇਕਰ ਬੱਚੇ ਤੁਹਾਨੂੰ ਦੇਣਗੇ ਤਾਂ।
ਠੀਕ ਹੈ। ਤੇ ਲਓ ਜੀ, pan cake ਹੋ ਗਿਆ ਰੈਡੀ ਤੇ ਇਹਨਾਂ ਦੀ ਹੁਣ ਟੌਪਿੰਗ ਹੋ ਰਹੀ ਹੈ।
ਜੱਪ ਸਾਡੇ ਨੂੰ ਤਾਂ ਬਹੁਤ ਪਸੰਦ ਹੈ pancake ਦੇ ਉੱਤੇ ਪਾਇਆ ਹੋਇਆ ਸ਼ਹਿਦ। ਹਰਮਨ ਸਾਡੇ ਨੂੰ ਪਸੰਦ ਨਹੀਂ, ਇਸੇ ਕਰਕੇ ਹਰਮਨ ਵਾਸਤੇ ਅਸੀਂ ਪਹਿਲਾਂ ਇੱਕ ਅੱਡ ਕਰ ਦਿੰਦੇ ਹਾਂ।
ਇਹ ਹਰਮਨ ਵਾਸਤੇ ਆ।
ਹਾਂਜੀ, ਇਹ ਕਰਤਾ ਜੀ ਹਰਮਨ ਵਾਸਤੇ। ਥੋੜ੍ਹਾ ਜਿਹਾ ਆਪਾਂ ਹੁਣ ਇਹਦੇ ਤੇ ਸ਼ਹਿਦ ਪਾ ਦਈਏ। ਇਹ ਹੋ ਗਿਆ ਜੀ ਰੈਡੀ। ਹੁਣ ਸਾਡੇ ਬੱਚਿਆਂ ਨੂੰ ਅਸੀਂ ਦਿੰਦੇ ਹਾਂ। ਹਲੋ ਬੱਚਿਓ, ਤੁਹਾਡੇ ਹੋ ਗਏ pancakes ਰੈਡੀ। ਹੁਣ ਖਾ ਕੇ ਦੱਸੋ ਕਿੱਦਾਂ ਦੇ ਲੱਗੇ ਤੁਹਾਨੂੰ pancake.
ਕਿਵੇਂ ਹੈ ਜੱਪ, ਠੀਕ ਹੈ?
ਬਹੁਤ ਸਵਾਦ ਹੈ, ਬਹੁਤ ਸਵਾਦ ਹੈ।
ਠੀਕ ਹੈ। ਹਾਂ ਵੀ ਹਰਮਨ, ਠੀਕ ਬਣੇ ਆ? ਘੈਂਟ ਹੈ। ਤੇ ਹੁਣ ਅਸੀਂ ਵੀ ਦੇਖਦੇ ਹਾਂ, ਟਰਾਈ ਕਰਦੇ ਹਾਂ ਕਿਵੇਂ ਦੇ ਬਣੇ ਆ।
ਹਾਂਜੀ ਸਰਦਾਰ ਜੀ, ਤੁਸੀਂ ਵੀ ਉੱਤੇ ਸ਼ਹਿਦ ਪਾਉਣਾ ਹੈ,
ਪਾ ਦੇ ਸ਼ਾਇਦ, ਪਾ ਦੇ।
ਖਾ ਕੇ ਦੱਸੋ ਤੁਸੀਂ ਕਿਵੇਂ ਦੇ ਬਣੇ ਆ।
ਹੂੰ, ਬਹੁਤ ਘੈਂਟ ਆ ਵੀ, ਓਕੇ ਆ ਕੰਮ, ਬਹੁਤ ਵਧੀਆ ਬਣਿਆ, ਬਹੁਤ ਸਵਾਦ ਬਣਿਆ।
ਅਸੀਂ pancake ਬਣਾਏ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।